ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ, ਘੁੰਮ ਆਏ ਲਾਹੌਰ। ਟੂਰ ਰਿਹਾ ਬਹੁਤ ਵਧੀਆ ਬਾਬੇ ਦੀ ਕਿਰਪਾ ਨਾਲ। ਆਹ ਦੇਖੋ, ਆਪਾਂ ਆਪਣੀ ਕਾਰ 'ਚ ਆ ਗਏ ਹਾਂ। ਮਾਹੌਲ ਇੱਕ ਨੰਬਰ ਆ ਬਾਹਰ। ਆਪਾਂ ਨੂੰ ਬਾਈ ਹੋਣੀ ਗਏ ਸੀ ਪਿਕ ਕਰਨ, ਟਾਈਮ ਤਾਂ ਲੱਗ ਗਿਆ ਕਾਫੀ। ਇੱਕ ਬੰਦੇ ਨੂੰ ਹੋਰ ਡਰੋਪ ਕਰਨਾ ਸੀਗਾ, ਹਰੀਸ਼ ਭਾਜੀ ਨੂੰ, ਉਹਨਾਂ ਨੂੰ ਅਸੀਂ ਕਰਤਾ ਡਰੋਪ। ਬਾਕੀ ਕੱਲ੍ਹ ਦੱਸਾਂਗੇ ਤੁਹਾਨੂੰ ਅਗਲੀ ਗੱਲ ਪਿੰਡ ਜਾ ਕੇ। ਲਓ ਜੀ, ਆਪਾਂ ਰੁਕੇ ਸੀਗੇ ਇੱਥੇ ਰਜਵਾੜਾ। ਘੜੀ ਆ 3200 ਇੰਡੀਅਨ ਰੁਪੀਸ, 3200। ਤੇ ਫੋਨ ਆ ਇਹ ਇੰਡੀਅਨ 5000। ਚੱਲਦਾ ਕਿਵੇਂ ਇਹ? Like that? Yeah. Yeah, it's working like that. ਆ ਭਾਜੀ ਹੁਣਾਂ ਨੇ ਮੈਨੂੰ ਲੱਗਦਾ ਅਚਾਰ ਕੇ ਆਮਲੇ ਖਣੀ ਆਹ ਚੀਜ਼ ਲਾਈ ਹੋਈ ਆ। ਇਹ ਵੀ ਨਾਈਸ ਆ, ਇਹ ਵੀ ਠੀਕ ਹੋ ਗਿਆ। ਇੱਧਰ ਗੁਰਮੁਖੀ ਜਾਂ ਲਓ ਜੀ, ਇਹ ਹੋ ਗਿਆ ਕੰਮ ਨਾਈਸ। ਕਹਿੰਦੇ ਕੰਟੈਕਟ ਕਰੋ ਸਾਨੂੰ।
ਟਰੱਕ ਟੇਢਾ ਕਿੰਨਾ ਆ, ਕਿੰਨਾ ਲੋਡ ਕੀਤਾ ਦੇਖੀਂ। ਇਹ ਡੀਟੀਓ ਨੇ ਘੇਰ ਲੈਣਾ ਇਹਨੂੰ ਮੈਨੂੰ ਲੱਗਦਾ। ਜੇ ਤਾਂ ਇੱਥੇ ਲੋਕਲ ਹੋਇਆ ਫਿਰ ਤਾਂ ਠੀਕ ਆ, ਡੀਟੀਓ ਘੇਰੂ ਇਹਨੂੰ।
ਦਰਸ਼ਨ ਪਰਸੀ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ।
ਹਾਂ, ਲੈ ਕੇ ਆਉਣਾ ਬਹਿ ਕੇ। ਲਓ ਜੀ, ਹੋ ਗਈ ਸਵੇਰ। ਕਣਕਾਂ ਕਈ ਤਾਂ ਵਿਛੀਆਂ ਪਈਆਂ ਵਿਚਾਰੀਆਂ, ਲਾਈਕ that. ਕਈ ਠੀਕ ਆ। ਮਹੀਨਾ ਅਪ੍ਰੈਲ ਦਾ ਚੱਲ, ਉਹਦਾ ਮਾਰਚ, ਨੈਕਸਟ ਅਪ੍ਰੈਲ। ਰੰਗ ਕਣਕਾਂ ਦਾ ਸੁਨਹਿਰੀ ਹੋਇਆ ਪਿਆ। ਨਾਲ ਇੱਧਰ ਆ ਨਹਿਰ ਆ, ਆਹ ਜਿਹੜੀ ਸਾਰੀ। ਪਤਾ ਨਹੀਂ ਕਿਹੜਾ ਹੈਡ ਆ ਇਹ, ਮੇਬੀ ਕੁਦਨੀ ਹੈਡ ਕੁਛ ਐਵੇਂ। ਲਓ ਜੀ, ਪੰਜਾਬ ਦਾ ਇਹ ਫਾਟਕ ਆ ਨਾ, ਫਾਟਕ। ਪੰਜਾਬ ਹਰਿਆਣਾ ਸੇਮ ਹੀ ਗੱਲ ਆ, ਭਾਵੇਂ ਹਰਿਆਣਾ ਕਹਿ ਲਾ, ਭਾਵੇਂ ਪੰਜਾਬ ਕਹਿ ਲਾ। ਪੰਜਾਬ 'ਚ ਵੀ ਐਵੇਂ ਲੱਗਦੇ ਆ, ਹਰਿਆਣੇ 'ਚ ਵੀ ਐਵੇਂ ਲੱਗਦੇ ਫਾਟਕ। ਕਿਹੜਾ ਹੈਡ ਆ ਇਹ? ਕੁਦਨੀ ਹੈਡ? ਕੁਦਨੀ ਹੈਡ ਵਾਲਾ। ਪਤਾ ਨਹੀਂ ਹੁਣ ਖੁੱਲ੍ਹਣ ਨੂੰ ਭਾਵੇਂ 5 ਮਿੰਟਾਂ 'ਚ ਖੁੱਲ੍ਹ ਜੇ, ਨਾ ਖੁੱਲ੍ਹੇ ਭਾਵੇਂ ਅੱਧਾ ਘੰਟਾ ਨਾ ਖੁੱਲ੍ਹੇ, ਕੰਮ ਏਦਾਂ ਦਾ ਹੀ ਆ। ਉੱਥੋਂ ਵਾਲਾ ਥੋੜ੍ਹਾ ਆ, 5 ਮਿੰਟਾਂ ਬਾਅਦ ਖੁੱਲ੍ਹ ਗਿਆ ਜਾਂ 7 ਮਿੰਟਾਂ ਬਾਅਦ ਖੁੱਲ੍ਹ ਗਿਆ। ਇਸ ਦਾ ਪੂਰੇ ਪੱਕੇ ਪੈਂਚਰ ਹੀ ਲੱਗੇ ਆ ਜੀਤ ਵਾਲੇ।
ਆਹ ਟਰੋਲੀ ਲੱਗੀ ਆ, ਨਹੀਂ ਤਾਂ ਇੱਥੋਂ ਨਾ ਟੇਢੇ ਕਰ ਕਰ ਮੋਟਰਸਾਈਕਲ ਕੱਢੀ ਜਾਂਦੇ ਆ ਵੀ ਤੁਸੀਂ ਹੌਸਲਾ ਰੱਖ ਲਓ, ਟ੍ਰੇਨ ਆ ਗਈ ਤੇ ਫਿਰ ਐਵੇਂ ਨੁਕਸਾਨ ਹੋਊਗਾ। ਟਲਦੇ ਨਹੀਂ ਆਪਣੇ ਬੰਦੇ ਜਮਾਂ ਹੀ। ਲਓ ਜੀ, ਟ੍ਰੇਨ ਲੱਗੀ ਜੇ ਆਉਣ, ਜੇ ਫਾਟਕ ਖੁੱਲ ਖੱਲ ਗਿਆ। ਆ ਚੱਕੋ, ਇਧਰੋਂ ਵੇਖ ਲਓ, ਆਉਂਦੀ ਛਾਲਾਂ ਮਾਰਦੀ ਕਿ ਨਹੀਂ? ਇਹ ਤਾਂ ਨਾਰਮਲ ਵਾਲੀ ਆ, ਪਬਲਿਕ ਵਾਲੀ ਆ ਇਹ। ਹੈ ਤਾਂ ਛੋਟੀ ਜੀ, ਲੰਘੇ ਮਿੰਟ ਜੀ।
ਛੋਟੀ ਜੀ ਇਹਦੇ।
ਇਹਨੇ ਟਾਈਮ ਲਾਤਾ ਕਾਫੀ, ਚਲੋ ਕੋਈ ਨਹੀਂ। ਲਓ ਜੀ, ਆਪਾਂ ਆ ਗਏ ਆ ਅੜੀਸਰ ਸਾਹਿਬ, ਨੌਵੇਂ ਪਾਤਸ਼ਾਹ ਦਾ ਗੁਰੂ ਘਰ, ਗੁਰੂ ਤੇਗ ਬਹਾਦਰ ਜੀ ਦਾ। ਆਹ ਸੰਗਤ ਸਾਰੀ ਰੌਣਕ ਦੇਖ ਸਕਦੇ ਹੋ। ਲਓ ਜੀ, ਸਾਧ ਸੰਗਤ, ਇੱਧਰ ਜੋੜਾ ਘਰ। ਕੜਾਹ ਪ੍ਰਸ਼ਾਦ ਇੱਧਰੋਂ ਤੇ ਆਪਾਂ ਇਤਿਹਾਸ। ਗੁਰਦੁਆਰਾ ਅੜੀਸਰ ਸਾਹਿਬ ਨੌਵੇਂ ਪਾਤਸ਼ਾਹ ਦਾ। ਇੱਧਰ ਸੇਵਾ ਵੀ ਚੱਲਦੀ ਪਈ ਆ ਨਾਲ ਨਾਲ।
ਉਹਦਾ ਥੱਲਾ ਜਿਹਾ ਬਣਾ ਕੇ ਪਾਇਆ ਹੋਇਆ ਹੈ। ਉਹ ਚਾਬੀ ਪਾਈ ਆਪਦਾ ਧਿਆਨ ਦੇ ਨਾਲ ਲੈ ਕੇ ਜਾਂਦੀ ਮੋਟਰਸਾਈਕਲ ਦੀ ਚਾਬੀ। ਕਦੇ ਵੀ ਸੇਵਾਦਾਰ ਦਾ ਇਹ ਆਵਾਜ਼ ਸੁਣਦੀ ਹੈ ਤਾਂ ਆਪਦੀ ਚਾਬੀ ਲੈ ਕੇ ਜਾਵੇ। ਇਹ ਬੇਨਤੀਆਂ ਭਾਈ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ। ਚਾਬੀ ਭਾਈ ਲੈ ਗਿਆ ਸੇਵਾਦਾਰ, ਬਹੁਤ ਬਹੁਤ ਧੰਨਵਾਦ ਆ ਸਾਡੇ ਗੁਰਮੇਲ ਸਿੰਘ ਦਾ। ਉੱਥੋਂ ਸੇਵਾ ਕਰਦਾ ਕਰਦਾ ਭੱਜਿਆ ਦੀ ਕਹਿੰਦਾ ਚਾਬੀ ਮੈਂ ਉੱਪਰ ਦੀ ਕਰਕੇ ਜਾਵਾਂ। ਉਹਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਆ।
ਹੋਏ ਪੂਰ ਰਹਿਆ ਸਗਲ ਮੰਡਲ ਏਕ ਸੁਆਮੀ ਸੋਇ। ਸ਼ਰਨ ਹਰ ਜਸ ਨੇਤਰ ਦਰਸ਼ਨ ਰਸਨ ਹਰ ਗੁਣ ਗਾਓ, ਬਲਿਹਾਰ ਜਾਏ ਸਦਾ ਨਾਨਕ ਦੇਹੁ ਆਪਣਾ ਨਾਉ। ਮਾਝੀ ਗਉੜਾ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਰਹਾਉ।
ਉਹ ਦੇਖੋ ਜੀ, ਲੰਗਰ ਹਾਲ ਰੈਡੀ ਹੋ ਰਿਹਾ। ਲਓ ਜੀ, ਬਾਜ਼ਾਰ ਦੀ ਰੌਣਕ।